ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਏ ਹੋਏ ਸੀ ਜਲੰਧਰ ਤੇ ਜਲੰਧਰ ਹਵੇਲੀ ਵੇਖਣ ਦਾ ਮਨ ਕੀਤਾ ਤੇ ਅਸੀਂ ਹਵੇਲੀ ਪਹੁੰਚ ਗਏ। ਇਹ ਹਵੇਲੀ ਜਲੰਧਰ ਲੁਧਿਆਣਾ ਰੋਡ ਤੇ ਹੈ ਤੇ ਇਸ ਹਵੇਲੀ 'ਚ ਪੰਜਾਬ ਦਾ ਪੁਰਾਣਾ ਪੇਂਡੂ ਕਲਚਰ, ਪੁਰਾਣੀ ਵਿਰਾਸਤ, ਪੁਰਾਣਾ ਰਹਿਣਾ ਸਹਿਣਾ ਉਹ ਵਿਖਾਇਆ ਗਿਆ ਹੈ। ਇੱਕ ਪਾਸੇ ਇਹਨਾਂ ਦੇ ਹੋਟਲ ਹਨ, ਰੈਸਟੋਰੈਂਟ ਹੈ, ਖਾਣ ਪੀਣ ਦਾ ਹੈ, ਇੱਕ ਪਾਸੇ ਪਿੰਡ ਬਣਾਇਆ ਹੋਇਆ ਹੈ ਪੂਰਾ ਪੁਰਾਣਾ। ਤੇ ਇਹ ਮੁਸਲ ਤੇ ਮੰਜੇ, ਕਾਫੀ ਲੋਕ ਜਿਹੜੇ ਦਰਸ਼ਕ ਨੇ ਉਹ ਇਸ ਪੁਰਾਣੇ ਪੇਂਡੂ ਕਲਚਰ ਨੂੰ ਵੇਖਣ ਆਉਂਦੇ ਹਨ। ਭਾਵੇਂ ਕਿ ਬੜੀ ਡਾਢੀ ਗਰਮੀ ਤੇ ਧੁੱਪ ਪੈ ਰਹੀ ਹੈ, ਫਿਰ ਵੀ ਦਰਸ਼ਕ ਜਿਹੜੇ ਹਨ ਇਸ ਵਿਰਾਸਤੀ ਹਵੇਲੀ ਨੂੰ ਵੇਖਣ ਪਹੁੰਚਦੇ ਹਨ ਆਪਣੇ ਬੱਚਿਆਂ ਸਮੇਤ। ਅੱਜ ਕੱਲ੍ਹ ਛੁੱਟੀਆਂ ਵੀ ਹਨ ਬੱਚਿਆਂ ਨੂੰ ਤੇ ਇੱਥੇ ਕਾਫੀ ਭੀੜ ਰਹਿੰਦੀ ਹੈ। ਤੇ ਸਭ ਤੋਂ ਪਹਿਲਾਂ ਅਸੀਂ ਵੇਖਦੇ ਹਾਂ ਟਾਂਗਾ, ਇਹ ਬਾਹਰ ਹੀ ਲੱਗਾ ਹੋਇਆ ਹੈ, ਉੱਤੇ ਲਿਖਿਆ ਰੰਗਲਾ ਪੰਜਾਬ। ਤੇ ਸਾਡੀ ਪੁਰਾਣੀ ਪੰਜਾਬ ਦੀ ਵਿਰਾਸਤ ਟਾਂਗਾ, ਜਿਹਦੇ ਉੱਤੇ ਕਈ ਗੀਤ ਵੀ ਬਣੇ ਹੋਏ ਹਨ। ਅੱਗੇ ਚੁੱਕਦਾ ਹੈ ਘੋੜਾ ਜਾਂ ਘੋੜੀ ਤੇ ਪਿੱਛੇ ਬਹਿੰਦੀਆਂ ਸਨ ਸਵਾਰੀਆਂ। ਆਉਣ ਜਾਣ ਦਾ ਸਾਡਾ ਪੁਰਾਣਾ ਸਾਧਨ ਟਾਂਗਾ। ਪਿੰਡਾਂ ਤੋਂ ਸ਼ਹਿਰਾਂ ਵੱਲ ਤੇ ਸ਼ਹਿਰਾਂ ਤੋਂ ਪਿੰਡਾਂ ਨੂੰ ਆਉਣ ਜਾਣ ਲਈ ਲੋਕ ਇਸ ਟਾਂਗੇ ਦੀ ਵਰਤੋਂ ਕਰਦੇ ਸਨ ਤੇ ਹਰ ਸੜਕਾਂ ਤੇ ਕਈ ਕਈ ਟਾਂਗੇ ਲੱਗੇ ਹੁੰਦੇ ਸਨ ਤੇ ਰੱਸੀਆਂ ਬੰਨ੍ਹੀਆਂ ਹੋਈਆਂ ਤਾਂ ਕਿ ਦਰਸ਼ਕ ਜਿਹੜੇ ਨੇ ਇਹਦੇ ਉੱਤੇ ਚੜ੍ਹ ਕੇ ਇਹਨੂੰ ਖਰਾਬ ਨਾ ਕਰਨ। ਤਿੰਨ ਸਵਾਰੀਆਂ ਅੱਗੇ ਤੇ ਤਿੰਨ ਪਿੱਛੇ ਬਹਿ ਜਾਂਦੀਆਂ ਸਨ ਤੇ ਬੱਚੇ ਬੜੇ ਖੁਸ਼ ਹੋ ਕੇ ਇੱਥੇ ਬਹਿੰਦੇ ਸਨ। ਆਹ ਪਾਇਦਾਨ ਬਣਿਆ ਹੋਇਆ, ਚੌੜਾ ਫੱਟਾ, ਇੱਥੇ ਬੱਚੇ ਬਹਿ ਜਾਂਦੇ ਸਨ। ਤੇ ਆਓ ਚੱਲਦੇ ਹਾਂ ਇਸ ਦੇ ਅੰਦਰ ਤੇ ਵਿਖਾਉਂਦੇ ਹਾਂ ਹਵੇਲੀ। ਇਸ ਹਵੇਲੀ ਨੂੰ ਦੇਖਣ ਦੀ ਟਿਕਟ 100 ਰੁਪਏ ਰੱਖੀ ਹੋਈ ਹੈ। ਤੇ ਇਹ ਸਭ ਤੋਂ ਪਹਿਲਾਂ ਸੱਜੇ ਹੱਥ ਇੱਕ ਦੇਗ ਰੱਖੀ, ਦੇਗ ਚੜ੍ਹੀ ਹੋਈ ਹੈ ਅੱਗ ਤੇ, ਤੇ ਕੁਛ ਪਤੀਲੇ ਪਿੱਤਲ ਦੇ ਕਲੀ ਕੀਤੇ ਹੋਏ ਪਤੀਲੇ, ਪਾਥੀਆਂ ਦੀ ਅੱਗ ਤੇ ਉੱਤੇ ਕੜਛੀਆਂ, ਆਹਾ ਹਾ। ਤੇ ਪਿੱਛੇ ਕੱਚੀ ਦੀਵਾਰ ਤੇ ਖੱਬੇ ਹੱਥ ਰੱਖੀ ਜਾਲੀ ਤੇ ਇੱਧਰ ਮੰਜੀ ਤੇ ਜੋੜਿਆ ਹੋਇਆ ਸਪੀਕਰ, ਮੰਜੇ ਜੋੜ ਸਪੀਕਰ ਵਾਲੇ ਗਾਣੇ ਵੀ ਤੁਸੀਂ ਸੁਣੇ ਹੋਣੇ। ਤੇ ਸਾਹਮਣੇ ਚਾਦਰਾਂ ਕੱਢਦੀਆਂ ਮੁਟਿਆਰਾਂ। ਤੇ ਇੱਧਰ ਰਿਸੈਪਸ਼ਨ ਤੇ ਉੱਥੇ ਲੈਂਦੇ ਆਂ 100 ਰੁਪਏ ਦੀ ਟਿਕਟ ਤੇ ਵਿਖਾਉਂਦੇ ਆਂ ਤੁਹਾਨੂੰ ਜਾ ਕੇ ਬਾਕੀ ਹਿੱਸਾ ਹਵੇਲੀ ਦਾ।
ਤੇ ਪੁਰਾਣੇ ਘਰ ਦਾ ਵਿਹੜਾ ਤੇ ਬੱਚਾ ਕੁੱਛੜ ਚੁੱਕਿਆ ਹੋਇਆ, ਇੱਕ ਛੋਟਾ ਜਿਹਾ ਜੂੜਾ ਕੀਤਾ ਤੇ ਇੱਕ ਰੇਹੜੇ ਤੇ ਤੁਰਨਾ ਸਿੱਖ ਰਿਹਾ ਬੱਚਾ। ਤੇ ਇਹ ਘਰ ਹੈ ਪੁਰਾਣਾ ਤੇ ਚੌਂਕਾ। ਆਹਾ, ਉਹ ਹੈ ਜਾਲੀ ਔਰ ਮੁਟਿਆਰ ਜਿਹੜੀ ਹੈ ਉਹ ਬਣਾ ਰਹੀ ਹੈ ਖਾਣਾ। ਪਿੱਛੇ ਲੱਗੇ ਹੋਏ ਹਨ ਭਾਂਡੇ ਪਿੱਤਲ ਦੇ, ਆਹ ਦੇਖੋ, ਗਲਾਸ, ਥਾਲੀਆਂ, ਗੜਵੀਆਂ। ਤੇ ਇਹ ਸਾਹਮਣੇ ਲਿਖਿਆ ਹੋਇਆ, ਹਵੇਲੀ ਦੇਖਣ ਵਾਲੀਆਂ ਚੀਜ਼ਾਂ ਹਨ, ਛੇੜਨ ਵਾਲੀਆਂ ਨਹੀਂ। ਤੇ ਇਹ ਕੂੰਡੀ ਡੰਡਾ ਤੇ ਦੁੱਧ ਵਾਲੀ ਦੋਹਣੀ, ਡਰੰਮੀ, ਜਾਲੀ ਤੇ ਇੱਧਰ ਕਾੜ੍ਹਨੀ। ਤੇ ਸਾਹਮਣੇ ਬੱਚੇ ਬਾਂਟੇ ਖੇਡ ਰਹੇ ਹਨ। ਵਾਹ, ਆਹ ਵੇਖੋ ਜੀ, ਇਹ ਹੈ ਪਿੱਲ ਗੋਲੀ, ਪਿੱਲ ਗੋਲੀ ਸ਼ਾਇਦ ਖੇਡ ਰਹੇ ਹਨ। ਤੇ ਬਾਂਟੇ ਪੱਕੇ ਹੀ ਗਾਡੇ ਹੋਏ ਨੇ ਮਿੱਟੀ 'ਚ, ਤਾਂ ਕਿ ਦਰਸ਼ਕ ਜਿਹੜੇ ਆਉਂਦੇ ਨੇ ਉਹ ਇਹਦੇ ਨਾਲ ਛੇੜਛਾੜ ਨਾ ਕਰਨ, ਚੁੱਕ ਨਾ ਲੈਣ, ਬੱਚੇ ਨਾ ਚੁੱਕ ਲੈਣ। ਤੇ ਉੱਧਰ ਬਣ ਰਹੀ ਲੱਸੀ। ਤੇ ਇੱਧਰ ਘੁਮਿਆਰ ਘੜੇ ਬਣਾ ਰਿਹਾ, ਭਾਂਡੇ ਬਣਾ ਰਿਹਾ ਮਿੱਟੀ ਦੇ। ਤੇ ਇੱਧਰ ਗੱਡੇ ਉੱਤੇ ਵੇਚਣ ਵੀ ਚੱਲਿਆ। ਲੱਦੇ ਹੋਏ ਭਾਂਡੇ, ਮਿੱਟੀ ਦੇ ਭਾਂਡੇ ਜਿਹੜੇ ਕਿ ਪਿੰਡ ਪਿੰਡ ਵਿਕਦੇ ਹੁੰਦੇ ਸਨ। ਤੇ ਪੂਰਾ ਵਿਖਾਇਆ ਗਿਆ ਹੈ ਕਿ ਇੰਜ ਜਾਂਦੇ ਸਨ ਭਾਂਡੇ ਵੇਚਣ।
ਇਹ ਕੀ ਹੈ? ਇਹ ਲੱਸੀ ਹੈ, ਲੱਸੀ ਹੈ?
ਹਾਂ ਜੀ।
ਲਓ ਕੂਪਨ।
ਕੋਈ ਬਾਤ ਨਹੀਂ ਸਰ।
ਲੱਸੀ ਹੈ। ਲਓ ਜੀ, ਲੱਸੀ ਪਿਆਉਂਦੇ ਨੇ ਕੂਪਨ ਤੇ, ਜਿਹੜੇ ਟਿਕਟ ਲਈ ਹੁੰਦੀ ਹੈ, ਇੱਥੇ ਲੱਸੀ ਮਿਲਦੀ ਪੀਣ ਨੂੰ।
ਤੇ ਲੱਸੀ ਅਜੇ ਤਿਆਰ ਨਹੀਂ, ਠੰਡਾ ਵੀ ਅਜੇ ਨਹੀਂ ਤਿਆਰ। ਚਲੋ ਫਿਰ ਆ ਕੇ ਪੀਨੇ ਆਂ। ਤੇ ਇਹ ਆ ਗਿਆ ਜੀ ਤਰਖਾਣ, ਤਰਖਾਣ ਦਾ ਘਰ ਤੇ ਤਰਖਾਣ ਦੀ ਦੁਕਾਨ। ਤੇ ਬਣ ਰਿਹਾ ਗੱਡੇ ਦਾ ਪਹੀਆ ਤੇ ਰੱਖੇ ਹੋਏ ਪੁਰਾਣੇ ਸੰਦ। ਇਹ ਪੁਰਾਣੇ ਸੰਦ ਸਾਰੇ, ਰੰਦਾ ਵਗੈਰਾ ਤੇ ਨਾਈ ਦੀ ਕੁਰਸੀ।
ਲਾਲ ਚੰਦ ਦਰਜੀ, ਲਓ ਜੀ, ਲਾਲ ਚੰਦ ਦਰਜੀ, ਵਾਹ। ਲਾਲ ਚੰਦ ਦਰਜੀ, ਹੂਬਹੂ ਲਾਲ ਚੰਦ ਦਰਜੀ ਹੋਈ ਹੈ ਜੀ। ਵਾਲ ਵਾਹੁੰਦੀ ਨੇ ਧਿਆਨ ਜਦੋਂ ਮਾਰਿਆ, ਭੁਲੇਖਾ ਪੈਂਦਾ ਜੇ ਅਸਲੀ ਬੈਠੀਆਂ ਨੇ। ਤੇ ਘਰ ਬੜਾ ਸੋਹਣਾ, ਇਹ ਸੀ ਘਰ। ਆਹਾ। ਇੱਕ ਮੇਰੀ ਅੱਖ ਕਾਸ਼ਨੀ, ਦੂਜਾ ਰਾਤ ਦੇ ਅਨੀਂਦਰੇ ਨੇ ਮਾਰਿਆ। ਨੀ ਸ਼ੀਸ਼ੇ 'ਚ ਤਰੇੜ ਪੈ ਗਈ, ਵਾਲ ਵਾਹੁੰਦੀ ਨੇ ਧਿਆਨ ਜਦੋਂ ਮਾਰਿਆ। ਹਾਂ। ਘੜੋਲਾ। ਹਵਾਲਾਤ, ਅੱਛਾ, ਅੱਛਾ, ਹਵਾਲਾਤ। ਇੰਜ ਦੀਆਂ ਹੁੰਦੀਆਂ ਸਨ ਹਵਾਲਾਤਾਂ, ਇਹ ਹੈ। ਉਹ ਪਟਾ ਜਿਹੜਾ ਫਿਰਦਾ ਹੁੰਦਾ ਸੀ, ਇਹ ਪਟਾ ਹੈ। ਤੇ ਲਿਖਿਆ, ਆਣ ਮਿਲੋ ਸੱਜਣਾ। ਹੋਰ ਬੜਾ ਕੁਝ ਵੇਖਣ ਦਾ ਤੇ ਮੁੱਕਦਾ ਨਹੀਂ। ਤਾਸ਼ਾਂ ਚੱਲ ਰਹੀਆਂ ਨੇ। ਬਿਲਕੁਲ ਪੇਂਡੂ ਮਾਹੌਲ, ਜਿਵੇਂ ਕੱਛੇ ਬਨੈਣ 'ਚ ਹੀ ਤਾਸ਼ ਖੇਡ ਰਿਹਾ ਬੰਦਾ।
ਖੂਹ ਤੇ ਪਾਣੀ ਭਰਨ ਆਈਆਂ ਬਈ ਮੁਟਿਆਰਾਂ, ਕਿੰਨੀਆਂ ਸੋਹਣੀਆਂ ਸੋਹਣੀਆਂ ਮੁਟਿਆਰਾਂ ਬਣਾਈਆਂ। ਦੇਖੋ, ਹੈ ਨਾ ਮੁਟਿਆਰਾਂ? ਆਹ ਦੇਖੋ, ਕਿਆ ਖੂਬਸੂਰਤੀ ਝਲਕਦੀ ਹੈ ਪੰਜਾਬਣ ਮੁਟਿਆਰ। ਚੱਕੀ। ਖੱਡੀ, ਖੱਡੀ ਹੈ। ਸੰਦੂਕ ਤੇ ਤੁਹਾਨੂੰ ਮੋਟਾ ਮੋਟਾ ਵਿਖਾ ਦਿੰਦੇ ਆ, ਹੈ ਤੇ ਬੜਾ ਕੁਛ ਹੈ ਇੱਥੇ, ਅੱਧਾ ਘੰਟਾ ਲੱਗਣਾ। ਮੋਟਾ ਮੋਟਾ ਵਿਖਾ ਦਿੰਦੇ ਆ। ਇਹ ਮਹਿੰਦਰ ਸਿੰਘ ਦਾ ਘਰ ਹੈ, ਮੈਂਬਰ ਪੰਚਾਇਤ ਦੌਲਤ ਰਾਮ ਸਰਾਫੇ ਦਾ ਘਰ ਹੈ। ਅੱਛਾ ਜੀ, ਮੰਜੇ ਡੱਠੇ ਆ ਜੀ। ਬੇਬੇ ਦੇ ਹੱਥਾਂ ਤੇ ਬਣਿਆ ਮਾਂਹ ਦਾ ਦਾਲ ਤੇ ਪਰੌਂਠਾ, ਗੁੜ ਵਾਲੀ ਚਾਹ ਵੀ ਹੈ। ਵਾਹ, ਕੀ ਖੁਸ਼ਬੂ ਹੈ! ਆਹਾ ਹਾ ਹਾ ਹਾ, ਮਿੱਟੀ ਦੀ ਖੁਸ਼ਬੂ, ਦਰੀਆਂ ਵਿਛੀਆਂ ਪੁਰਾਣੀਆਂ, ਪੇਟੀ। ਖੱਡੀ ਵਾਲਾ। ਤੇ ਦੌਲਤ ਰਾਮ ਸਰਾਫੇ ਦਾ ਅੰਦਰੋਂ ਘਰ ਵੇਖੀਏ। ਤੇ ਚਰਖਾ, ਬੜਾ ਅਨੋਖਾ ਚਰਖਾ। ਤੇ ਦੌਲਤ ਰਾਮ ਸਰਾਫੇ ਦਾ ਘਰ ਵੇਖਣਾ ਅੰਦਰੋਂ, ਕਹਿੰਦੇ ਬਹੁਤ ਸੋਹਣਾ ਹੈ। ਆਹਾ ਹਾ, ਵਾਹ! ਤੇ ਦੌਲਤ ਰਾਮ ਲੱਗਦਾ ਭੁਲੇਖਾ ਪਾ ਕੇ ਬੈਠਾ ਅੰਦਰ।
ਮੈਂਬਰ ਪੰਚਾਇਤ ਦਾ ਵੀ ਦੇਖੀਏ, ਬੰਦ ਹੈ। ਲਓ ਜੀ, ਲੱਸੀ ਹੁਣ ਤਿਆਰ ਹੈ, ਹੁਣ ਮਿਲੇਗੀ ਲੱਸੀ। ਲੱਸੀ ਮਿਲੇਗੀ ਮਲਾਈ ਮਾਰ ਕੇ।
ਆਹੋ, ਮਲਾਈ ਮਾਰ ਕੇ।
ਕੂਪਨ ਚ ਵਿੱਚ ਹੈ।
ਹਾਂ ਜੀ ਸਰ।
ਇਹ ਕੀ ਟੰਗਿਆ ਉੱਤੇ ਧਰੇਕਾਂ ਤੇ? ਲਓ ਜੀ, ਲਓ ਕੂਪਨ।
Thanks.
ਹਾਂ। ਤੇ ਪੁਰਾਣਾ ਭੂੰਡ, ਵਾਹ, ਦੋਧੀ ਨੇ ਸਾਈਕਲ ਵਿੱਚ ਰੱਖਿਆ। ਘੜੇ ਦਾ ਪਾਣੀ, ਕੁਲਫੀ ਵਾਲਾ, ਤੀਲੇ ਵਾਲੀ ਕੁਲਫੀ। ਤੇ ਇਹ ਆ ਉਹ ਭੂੰਡ ਪੁਰਾਣਾ। ਕਦੀ ਹੁੰਦਾ ਸੀ ਸਵਾਰੀ ਇਹ ਟੈਂਪੂ। ਤੇ ਸੂਬੇਦਾਰ ਗੱਜਣ ਸਿੰਘ ਦਾ ਘਰ ਵੀ ਉੱਧਰ ਹੈਗਾ, ਹਵੇਲੀ। ਪੂਰਾ ਪੇਂਡੂ ਮਾਹੌਲ ਵਿੱਚ ਕੁੱਕੜ ਫਿਰਦੇ ਨੇ। ਇਹ ਹੈ ਟੈਂਪੂ। ਮੰਜੇ ਤੇ ਆ ਪੁਤਲੀ ਘਰ, ਪੁਤਲੀਆਂ ਨੱਚਣਗੀਆਂ ਇੱਥੇ। ਤੇ ਚਾਕੂ ਤਿੱਖੇ ਕਰਨ ਵਾਲਾ, ਕੈਂਚੀਆਂ ਲਵਾਉਣ ਵਾਲਾ ਆ ਗਿਆ ਸਾਈਕਲ ਤੇ। ਜਿੰਦੇ ਦੀਆਂ ਚਾਬੀਆਂ ਲਵਾਓ, ਚਾਕੂ ਤਿੱਖੇ ਕਰਾਓ, ਕੈਂਚੀਆਂ ਲਵਾਓ। ਕੁੱਕੜੂ ਕੜੂ। ਬੇਬੇ ਦੇ ਹੱਥਾਂ ਦਾ ਬਣਿਆ ਮਾਂਹ ਦਾਲ ਤੇ ਪਰੌਂਠਾ ਇੱਥੇ ਮਿਲੇਗਾ। ਇਹ ਹੈ ਲੋ ਤੇ ਪਰੌਂਠਾ। ਤੇ ਦਾਦਾ ਜੀ ਦੇ ਮੋਢਿਆਂ ਤੇ ਪੋਤਾ। ਕਿਉਂ? ਵਾਹ। ਪਤੰਗ ਚੜ੍ਹ ਰਹੀ ਹੈ ਜੀ, ਕੰਧ ਤੇ ਹੀ ਲੱਗਾ ਚੜ੍ਹਾਉਣ ਪਤੰਗ। ਸੂਬੇਦਾਰ ਗੱਜਣ ਸਿੰਘ।
ਆਹਾ, ਵਾਹ! ਸੂਬੇਦਾਰ ਦੀਆਂ ਵਰਦੀਆਂ ਪੁਰਾਣੀਆਂ, ਪਲੰਗ। ਸੂਬੇਦਾਰ ਦਾ ਟਰੰਕ, ਉਹ ਨੇ ਸੂਬੇਦਾਰ, ਸੂਬੇਦਾਰ ਗੱਜਣ ਸਿੰਘ, ਦੋ ਟਰੰਕ ਨੇ। ਭਗਤ ਸਿੰਘ ਦੀ ਤਸਵੀਰਾਂ ਲਾਈਆਂ ਨੇ।